ਵੰਦੇ ਮਾਤਰਮ! ਵੰਦੇ ਮਾਤਰਮ!
सारे जहां से अच्छा हिंदुस्तान हमारा।
देश की सेवा कौन करेगा? देश की नारी, भारतीय सेना, भारतीय सेना।
सारे जहां से अच्छा हिंदुस्तान हमारा। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਦੇਸ਼ ਦੁਨੀਆ ਤੇ ਮੈਂ ਹਾਂ ਧੀਰ ਸਿੰਘ ਸਨੇਰ। ਅੱਜ ਹਿੰਦੁਸਤਾਨ ਦਾ ਸਾਡਾ ਤਿਰੰਗਾ ਝੰਡਾ, ਤਾਂ ਅੱਜ ਜਿਹੜੀ ਹੈ ਮਾਰਚ ਕੱਢਿਆ ਗਿਆ ਵਾ ਸਕੂਲ ਬੱਚਿਆਂ ਵੱਲੋਂ, ਨਿੱਕੇ ਨਿੱਕੇ ਬੱਚਿਆਂ ਵੱਲੋਂ। ਗੱਲਬਾਤ ਕਰਾਂਗੇ, ਪ੍ਰਿੰਸੀਪਲ ਸਾਡੇ ਨਾਲ ਨੇ, ਕਿਸ ਸਬੰਧ ਵਿੱਚ ਜਿਹੜਾ ਅੱਜ ਤਿਰੰਗਾ ਯਾਤਰਾ ਕੱਢੀ ਗਈ ਹੈ, ਗੱਲਬਾਤ ਕਰਾਂਗੇ ਆਪਾਂ। ਮੈਡਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਡਮ ਜੀ, ਅੱਜ ਜਿਹੜੀ ਹੈ ਤਿਰੰਗਾ ਯਾਤਰਾ, ਕਿੰਨੇ ਸਕੂਲਾਂ ਨੇ ਵਿੱਚ ਭਾਗ ਲਿਆ ਤੇ ਕਿਸ ਲਈ ਤੁਸੀਂ ਕੱਢੀ ਸੀ?
ਇਹ ਸਾਡੇ ਆਪਣੇ ਸਕੂਲ ਨੇ ਔਰ ਸਾਡੇ ਸਕੂਲ ਦੀਆਂ ਬੱਚੀਆਂ ਔਰ ਅਧਿਆਪਕਾਂ ਵੱਲੋਂ ਔਰ ਜਿਹੜਾ ਮਹਿਲਾਵਾਂ ਜਿਹੜੀਆਂ ਸਾਡੇ ਬੱਚਿਆਂ ਦੀਆਂ ਮਦਦ ਸੀ, ਉਹਨਾਂ ਨੇ ਵੀ ਸਾਡਾ ਇਸ ਰੈਲੀ ਦੇ ਵਿੱਚ ਜਿਹੜਾ ਹੈ ਉਹ ਸਾਥ ਦਿੱਤਾ। ਇਹ ਜਿਹੜੀ ਰੈਲੀ ਅਸੀਂ ਕੱਢੀ ਸੀ, ਇਹ ਪਹਿਲਗਾਮ ਦੇ ਵਿੱਚ ਇੱਕ ਬਹੁਤ ਹੀ ਨਿੰਦਨਯੋਗ ਜੋ ਆਤੰਕਵਾਦੀ ਹਮਲਾ ਹੋਇਆ ਔਰ ਉਸ ਵਿੱਚ ਧਰਮ ਪੁੱਛ ਕੇ ਜਿਹੜਾ ਸੀ ਉਹ ਆਤੰਕੀਆਂ ਨੇ ਗੋਲੀਆਂ ਬਰਸਾਈਆਂ ਔਰ ਸੰਧੂਰ ਜਿਹੜੇ ਸੀ ਉਹ ਮਿਟਾਏ ਗਏ। ਪਰ ਉਸ ਦੇ ਬਦਲੇ ਦੇ ਵਿੱਚ ਜਿਹੜੀਆਂ ਸਾਡੀਆਂ ਵਿੰਗ ਕਮਾਂਡਰ ਸਨ, ਉਹ ਵੀ ਔਰਤਾਂ ਹੀ ਸਨ। ਉਹਨਾਂ ਨੇ ਇੱਕ ਆਪਰੇਸ਼ਨ ਸੰਧੂਰ ਨਾਮ ਦਾ ਜਿਹੜਾ ਸੀ ਆਪਣਾ ਆਪਰੇਸ਼ਨ ਚਲਾਇਆ ਔਰ ਪਾਕਿਸਤਾਨ ਵਿੱਚ ਆਤੰਕੀਆਂ ਦੇ ਜਿਹੜੇ ਟਿਕਾਣੇ ਸਨ, ਉਹਨਾਂ ਨੂੰ ਤਹਿਸ ਨਹਿਸ ਕਰ ਦਿੱਤਾ ਔਰ ਇਹ ਦੱਸ ਦਿੱਤਾ ਕਿ ਭਾਰਤ ਦੀਆਂ ਜਿਹੜੀਆਂ ਔਰਤਾਂ ਨੇ, ਉਹ ਵੱਡੇ ਤੋਂ ਵੱਡੇ ਹਮਲੇ ਨੂੰ ਵੀ ਨਾਕਾਮ ਕਰ ਸਕਦੀਆਂ ਨੇ ਔਰ ਉਹਨਾਂ ਨੇ ਕਰਕੇ ਵਿਖਾਇਆ। ਅੱਜ ਇਹ ਰੈਲੀ ਜਿਹੜੀ ਸੀ ਆਪਰੇਸ਼ਨ ਸੰਧੂਰ ਭਾਰਤੀ ਸੈਨਾ ਦੇ ਸਨਮਾਨ ਦੇ ਵਿੱਚ ਔਰ ਉਹ ਜਿਹੜੇ ਸਾਡੇ ਸ਼ਹੀਦ ਹੋਏ ਨੇ, ਉਹਨਾਂ ਨੂੰ ਸ਼ਰਧਾਂਜਲੀ ਦੇਣ ਵਿੱਚ ਕੱਢੀ ਗਈ ਜੀ। भारतीय सेना जिंदाबाद! ਵੰਦੇ ਮਾਤਰਮ! ਵੰਦੇ ਮਾਤਰਮ! भारत माता की ਜੈ! ਭਾਰਤ
ਭਾਰਤੀ ਸੈਨਾ ਵੱਲੋਂ ਜੋ ਸੰਧੂਰ ਆਪਰੇਸ਼ਨ ਚਲਾਇਆ ਗਿਆ ਹੈ ਔਰ ਉਸ ਨੂੰ ਸਫਲ ਬਣਾਇਆ ਗਿਆ ਹੈ, ਤਾਂ ਇਸ ਦੇ ਸੰਬੰਧ ਵਿੱਚ ਸਾਡੇ ਸਕੂਲ ਵੱਲੋਂ ਜੋ ਤਿਰੰਗਾ ਯਾਤਰਾ ਕੱਢੀ ਗਈ, ਜਿਸ ਨੂੰ ਬਹੁਤ ਹੀ ਭਰਵਾਂ ਹੁੰਗਾਰਾ ਮਿਲਿਆ। ਅਸੀਂ ਸਭ ਦੇ ਤਹਿ ਦਿਲੋਂ ਧੰਨਵਾਦ ਹਾਂ।
ਸਰ, ਅਸੀਂ ਤਾਂ ਇਹੀ ਕਵਾਂਗੇ ਕਿ ਅੱਜ ਦੇ ਜ਼ਮਾਨੇ ਦੇ ਵਿੱਚ ਜਿਵੇਂ ਔਰਤਾਂ ਨੂੰ ਕਮਜ਼ੋਰ ਸਮਝਿਆ ਜਾਂਦਾ ਹੈ, ਅਸੀਂ ਆਪਣੇ ਬੱਚਿਆਂ ਦੇ ਵਿੱਚ ਐਦਾਂ ਦੀ ਸ਼ਕਤੀ ਭਰਨਾ ਚਾਹੁੰਦੇ ਹਾਂ ਕਿ ਜਿਹੜਾ ਅੱਗੇ ਆ ਕੇ ਬੱਚੇ ਫੌਜ 'ਚ ਭਰਤੀ ਹੋਣ ਤੇ ਆਪਣੇ ਆਪ ਆਪਣੇ ਮਤਲਬ ਹੱਕਾਂ ਲਈ, ਆਪਣੇ ਮਤਲਬ ਜਿਵੇਂ ਬੱਚਿਆਂ ਦੇ ਉੱਤੇ ਅੱਤਿਆਚਾਰ ਹੋ ਰਿਹਾ ਹੈ, ਔਰਤਾਂ ਉੱਤੇ ਅੱਤਿਆਚਾਰ ਹੋ ਰਿਹਾ ਹੈ, ਤੇ ਅਸੀਂ ਅੱਜ ਆਪਣੇ ਬੱਚਿਆਂ ਨੂੰ ਇਹ ਸਿੱਖਿਆ ਦਿੱਤੀ ਹੈ ਕਿ ਉਹ ਇੰਨੀਆਂ ਮਜ਼ਬੂਤ ਬਣਨ ਕਿ ਸਾਨੂੰ ਕਿਸੇ ਤੋਂ ਡਰਨ ਦੀ ਲੋੜ ਨਹੀਂ। ਅਸੀਂ ਅੱਗੇ ਹੋ ਕੇ ਆਪਣੀ ਫੌਜ ਵਿੱਚ ਭਰਤੀ ਹੋਈਏ ਤੇ ਆਪਣੀ ਦੇਸ਼ ਦੀ ਸੇਵਾ ਕਰੀਏ। ਧੰਨਵਾਦ।
भारतीय सेना जिंदाबाद। वंदे मातरम, वंदे मातरम। भारत माता की जय। भारत।
ਉਹਨਾਂ ਦੇ ਜਿਹੜੇ ਅੱਤਵਾਦੀਆਂ ਨੂੰ ਕਾਫੀ ਸਾਰਿਆਂ ਨੂੰ ਉਹਨਾਂ ਦੇ ਜਿਹੜੇ ਸੰਗਠਨਾਂ ਜਾਂ ਜਿਹੜੇ ਟਿਕਾਣਿਆਂ ਨੂੰ ਇਹਨਾਂ ਨੇ ਆਪਣੀ ਸੈਨਾ ਨੇ ਧਵਸਤ ਕੀਤਾ, ਉਸ ਨੂੰ ਲੈ ਕੇ ਅੱਜ ਅਸੀਂ ਸਕੂਲ ਵੱਲੋਂ ਇੱਕ ਤਿਰੰਗਾ ਯਾਤਰਾ ਕੱਢੀ ਹੈ। ਇਹ ਤਿਰੰਗਾ ਯਾਤਰਾ ਜਿਹੜੀ ਕਿ ਆਪਣੇ ਸਾਰੇ ਧਰਮਾਂ ਨੂੰ ਇੱਕ ਹੋ ਕੇ ਇਸ ਜਿਹੜੀ ਆਪਣੀ ਅੱਤਵਾਦੀਆਂ ਨੇ ਜਿਹੜੀ ਦੇਸ਼ ਦੇ ਵਿੱਚ ਜਿਹੜਾ ਆਤਮ ਘਾਤ ਕੀਤਾ, ਉਸ ਨੂੰ ਬੰਦ ਕਰਨ ਵਾਸਤੇ ਤੇ ਜਿਹੜੇ ਲੋਕ ਸ਼ਹੀਦ ਹੋਏ ਆ, ਉਹਨਾਂ ਨੂੰ ਇਹ ਸ਼ਰਧਾਂਜਲੀ ਦੇਣ ਵਾਸਤੇ ਅਸੀਂ ਇੱਕ ਤਿਰੰਗਾ ਯਾਤਰਾ ਕੱਢੀ ਅੱਜ ਜੀਰੇ ਦੇ ਵਿੱਚ, ਜਿਸ ਨੂੰ ਲੈ ਕੇ ਸਾਨੂੰ ਸਾਰੇ ਸ਼ਹਿਰ ਦਾ ਬਹੁਤ ਭਰਵਾਂ ਹੁੰਗਾਰਾ ਮਿਲਿਆ।